ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਢੂਈ ਦੇ ਦਰਦ ਦਾ ਇਲਾਜ ਜਾਂ ਕਮਰ ਕਹਿ ਲਓ ਤੁਸੀਂ ਹਨਾ, ਜਿਨ੍ਹਾਂ ਦੀ ਦੁਖਦੀ ਰਹਿੰਦੀ ਹੈ, ਖੇਤੀ ਦਾ ਕੰਮ ਕਰਦੇ ਆ ਮੇਰੇ ਭਰਾ ਜਾਂ ਭੈਣਾਂ, ਘਰ ਦੇ ਭਾਰੀ ਕੰਮ ਕਰਦੀਆਂ ਰਹਿੰਦੀਆਂ ਨੇ ਹਨਾ, ਤੇ ਕਮਰ ਤੇ ਢੂਈ ਦੇ ਵਿੱਚ ਦਰਦ ਰਹਿੰਦਾ ਹੈ, ਦਵਾਈਆਂ ਆਪਾਂ ਲੈ ਲੈ ਕੇ ਅੱਕ ਚੁੱਕੇ ਹਾਂ। ਤੇ ਬਹੁਤ ਹੀ ਤਿੰਨ ਚੀਜ਼ਾਂ ਦਾ ਸਰਲ ਜਿਹਾ ਨੁਸਖਾ ਆਪਣੇ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦੀਆਂ ਨੇ ਇਹ। ਤੁਸੀਂ ਲੈਣਾ ਜੀ ਸ਼ੁੱਧ ਸਰ੍ਹੋਂ ਦਾ ਤੇਲ। ਤੇਲ ਘਰ ਦਾ ਕੱਢਿਆ ਹੋਇਆ ਹੋਵੇ ਤਾਂ ਬਹੁਤ ਵਧੀਆ, ਪਰ ਤੇਲ 2 ਤੋਂ 3 ਸਾਲ ਪੁਰਾਣਾ ਹੋਣਾ ਚਾਹੀਦਾ। ਤੇ ਲੈਣਾ ਦੇਸੀ ਗੁੜ, ਗੁੜ ਵੀ 4-5 ਸਾਲ ਜਿਹੜਾ ਪੁਰਾਣਾ ਹੋਣਾ ਚਾਹੀਦਾ ਬਿਲਕੁਲ। ਤੇ ਇੱਕ ਲੈਣੀ ਹੈ ਜੀ ਅਜਮੈਨ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਅਜਮੈਨ ਤੇ ਗੁੜ ਪੂਰਾ ਭੁੰਨ ਲੈਣਾ ਜੀ ਤੁਸੀਂ ਮੱਠੀ ਮੱਠੀ ਅੱਗ ਤੇ। ਜੇ ਆਪਣੇ ਘਰੇ ਚੁੱਲ੍ਹਾ ਤਾਂ ਬਸ ਉਹਦੇ ਕੋਲਿਆਂ ਦਾ ਜਿਹੜੀ ਅੱਗ ਹੁੰਦੀ ਹੈ, ਛਟੀਆਂ ਵਗੈਰਾ ਦੀਆਂ ਪਾਥੀਆਂ ਦੇ, ਉਹਦੇ ਉੱਪਰ ਤੁਸੀਂ ਰੱਖ ਲੈਣਾ ਤੇ ਉਹਨੂੰ ਪੂਰਾ ਮੱਠੀ ਮੱਠੀ ਅੱਗ ਤੇ ਕੜਨ ਦਿਓ। ਉਸ ਤੋਂ ਬਾਅਦ ਉਹਦੇ ਮਲਮ ਟਾਈਪ ਇੱਕ ਲਿਕੁਇਡ ਤਿਆਰ ਹੋ ਜਾਂਦਾ ਤੇ ਜਦੋਂ ਵੀ ਤੁਸੀਂ ਪੈਣਾ ਹੈ, ਕੋਈ ਕੱਪੜਾ ਦੇ ਨਾਲ ਲੇਪ ਕਰਕੇ ਢੂਈ ਤੇ ਉਹਨੂੰ ਤੁਸੀਂ ਬੰਨ੍ਹ ਲੈਣਾ ਹੈਗਾ। ਬੰਨ੍ਹ ਕੇ ਪੂਰੇ 12 ਘੰਟਿਆਂ ਦੇ ਵਿੱਚ ਉਹਨੂੰ ਲੇਪ ਨੂੰ ਜਿਹੜਾ ਆਪਦੀ ਢੂਈ ਤੇ ਪ੍ਰੋਪਰ ਰੱਖਣਾ ਤੇ ਏਸੀ ਦੇ ਵਿੱਚ ਤੁਸੀਂ ਬਿਲਕੁਲ ਨਹੀਂ ਪੈਣਾ, ਕੂਲਰ ਦੀ ਹਵਾ ਦੇ ਮੂਹਰੇ ਨਹੀਂ ਪੈਣਾ ਤੇ ਤੁਸੀਂ ਬਿਲਕੁਲ ਸਖਤ ਗੱਦੇ ਤੇ ਸੌਣਾ ਜੀ। ਇਹ ਤੁਸੀਂ ਰੈਗੂਲਰ 15 ਦਿਨ ਕਰਨਾ ਹੈਗਾ। ਜਿੰਨਾ ਵੀ ਦਰਦ ਤੁਹਾਡੀ ਢੂਈ ਦਾ, ਕਮਰ ਦਾ ਹੈਗਾ ਤੇ 15 ਦਿਨਾਂ ਦੇ ਵਿੱਚ ਤੁਹਾਡਾ ਦਰਦ ਆ ਜਿਹੜਾ ਬਿਲਕੁਲ ਖਤਮ ਹੋ ਜਾਵੇਗਾ ਤੇ ਤੁਹਾਨੂੰ ਕਿਸੇ ਵੀ ਦਵਾਈ ਲੈਣ ਦੀ ਲੋੜ ਨਹੀਂ ਪੈਣੀ। ਤੇ ਬਹੁਤ ਹੀ ਆਸਾਨ ਚੀਜ਼ਾਂ ਨੇ ਜਿਹੜੀਆਂ ਆਪਣੇ ਘਰ ਦੇ ਵਿੱਚ ਮਿਲ ਜਾਂਦੀਆਂ ਨੇ।